ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਫਾਜ਼ਿਲਕਾ ਦੇ ਆਦਰਸ਼ ਨਗਰ ਦੇ ਵਿੱਚ, ਜਿੱਥੇ ਚੋਰਾਂ ਨੇ ਤੜਕੇ ਧਾਵਾ ਬੋਲਿਆ। ਧਾਵਾ ਕਿਸ ਚੀਜ਼ ਤੇ ਬੋਲਿਆ ਹੈ? ਤੜਕੇ 4:30 ਵਜੇ ਇੱਕ ਕਾਰੋਬਾਰੀ ਆਪਣਾ ਕੰਮਕਾਰ ਕਰਕੇ ਵਾਪਸ ਆਉਂਦਾ ਹੈ, ਆਪਦੇ ਘਰ ਆਉਂਦਾ ਹੈ, ਤਾਂ ਕਾਰ ਆਪਣੇ ਘਰ ਦੇ ਅੱਗੇ ਲਾ ਕੇ ਜਾਂਦਾ ਹੈ। ਤਾਂ ਜਦੋਂ ਸਵੇਰੇ ਉੱਠ ਕੇ ਦੇਖਦਾ ਹੈ ਤਾਂ ਉਹਦੀ ਕਾਰ ਉਹਦੇ ਘਰ ਤੋਂ ਬਾਹਰ ਨਹੀਂ ਦਿਖਾਈ ਦਿੰਦੀ। ਤਾਂ ਚੋਰ ਆਉਂਦੇ ਨੇ, ਤਿੰਨ ਚਾਰ ਜਣੇ ਜਿੰਨ ਗੱਡੀ ਤੇ ਆਉਂਦੇ ਆ ਔਰ ਚੋਰੀ ਕਰਕੇ ਲੈ ਜਾਂਦੇ ਆ ਕਾਰ। ਤਾਂ ਸਾਰੀਆਂ ਫੁਟੇਜ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ। ਤੁਹਾਡੀ ਗੱਲ ਵੀ ਕਰਾਉਣਾ ਕਾਰ ਮਾਲਕ ਨਾਲ, ਕੀ ਕਹਿਣਾ ਉਹਨਾਂ ਦਾ।
ਸਰ, ਆਪਾਂ ਰਾਤੀ, ਮੈਂ 5 ਨੰਬਰ ਗਲੀ 'ਚ ਆਪਾਂ ਰਹਿਣ ਵਾਲੇ ਹਾਂ ਅਤੇ ਰਾਤੀ 12:30 ਵਜੇ ਅਸੀਂ ਖਾਣਾ ਖਾ ਕੇ ਆਏ ਸੀ।
ਏਰੀਆ?
ਆਦਰਸ਼ ਨਗਰ, ਗਲੀ ਨੰਬਰ 5, ਨਜ਼ਦੀਕ ਜੋਤੀ ਗੇਟ ਕੇਅਰ। ਹਮ ਜੋਤੀ ਗੇਟ ਕੇਅਰ ਦੇ ਬਿਲਕੁਲ ਨਾਲ ਆਪਣਾ ਮਕਾਨ ਹੈ। 12:30 ਵਜੇ ਰਾਤੀ ਖਾਣਾ ਖਾ ਕੇ ਅਸੀਂ ਆਏ ਅਤੇ ਬੂਹੇ ਦੇ ਅੱਗੇ ਬਿਲਕੁਲ ਕਾਰ ਅਸੀਂ ਰੋਕਤੀ ਸੀ। ਸਵੇਰੇ 7 ਵਜੇ ਮੈਂ ਸੰਭਾਲੀ ਹੈ ਤਾਂ ਕਾਰ ਉੱਥੇ ਨਹੀਂ ਸੀਗੇ, ਲੇਕਿਨ ਅਸੀਂ ਜਿਹੜੇ ਨਾਲ ਕੈਮਰੇ ਲੱਗੇ ਸੀ, ਉਹਦੇ ਵਿੱਚੋਂ ਅਸੀਂ ਸੀਸੀਟੀਵੀ ਫੁਟੇਜ ਨਿਕਾਲੀ ਹੈ। 4:41 ਤੇ ਤਿੰਨ ਚਾਰ ਬੰਦੇ ਜੈਨ ਕਾਰ 'ਤੇ ਆਏ ਹੈ, ਉਹ ਉਸ ਕਾਰ ਨੂੰ ਲੈ ਗਏ ਨੇ ਪਰਲੇ ਪਾਸੇ। ਔਰ ਅਸੀਂ ਪ੍ਰਸ਼ਾਸਨ ਨੂੰ ਔਰ ਤੁਹਾਡੇ ਮੀਡੀਆ ਸਾਰੇ ਭਰਾਵਾਂ ਨੂੰ।
ਸੀਸੀਟੀਵੀ ਕੀ ਨਜ਼ਰ ਖਿੱਚ ਕੇ ਲੈ ਜਾ ਰਹੇ ਨੇ ਕਿ ਸਟਾਰਟ ਕਰਕੇ ਲੈ?
ਨਹੀਂ ਜੀ, ਇਹਨਾਂ ਨੇ ਸਟਾਰਟ ਕਰਕੇ ਲੈ ਗਏ ਨੇ। ਇੱਕ ਬੰਦਾ ਪਹਿਲਾਂ ਲੋਕ ਖੋਲ੍ਹ ਰਿਹਾ।
ਉਹ ਮਾਸਟਰ ਕੀ ਲਗਾਈਏ?
ਹਾਂਜੀ, ਪੂਰੇ ਔਜ਼ਾਰ ਹੈਗੇ ਨੇ ਉਹਨਾਂ ਕੋਲ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਉਹ ਲੈ ਗਏ ਜੀ ਸਟਾਰਟ ਕਰਕੇ।
ਕੋਈ ਸੇਫਟੀ ਵਾਸਤੇ ਤੁਸੀਂ ਕੁਝ ਕੀਤਾ ਹੋਇਆ ਸੀਗਾ ਕੋਈ ਜਾਂ?
ਅਲਾਰਮ ਵਗੈਰਾ ਕੋਈ?
ਲੋਕ ਨਾ ਹੀ ਨਾ ਲੋਕ ਸੀ ਜੀ ਬਸ।
ਸਿੰਪਲ ਲੋਕ ਸੀ।
ਹਾਂਜੀ।
ਤੇ ਮਤਲਬ ਕਿ ਤੁਹਾਨੂੰ ਕਿ ਸਵੇਰੇ ਸਵੇਰੇ ਉੱਠ ਕੇ ਪਤਾ ਲੱਗਿਆ?
ਹਾਂਜੀ, 7 ਵਜੇ ਮੈਨੂੰ ਉੱਠ ਕੇ ਪਤਾ ਲੱਗਿਆ ਸਵੇਰੇ ਕਾਰ ਨਹੀਂ ਹੈਗੀ। ਤਾਂ ਫੁਟੇਜ ਦੇਖੀ ਤੇ 4:41 ਤੇ ਕਹਿੰਦੇ ਜੀ ਉਹ ਲੈ ਗਏ ਆ। ਦੇਖੀ ਸਾਰਾ ਫੁਟੇਜ ਪ੍ਰਸ਼ਾਸਨ ਨੂੰ ਦਿਖਾਤੀ ਹੈ। ਹੁਣ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਨਿਆਂ ਦਿਵਾਇਆ ਜਾਵੇ।
ਕਿਹੜਾ ਮਾਡਲ ਸੀ?
2006 ਮਾਡਲ ਵੈਗਨਾਰ ਸੀ ਜੀ।
ਤੇ
ਕੀ ਮੰਗ ਕਰਦੇ ਹੋ?
ਬਸ ਇਹੀ ਜੀ ਬੇਨਤੀ ਹੈ, ਆਪਣੀ ਕਾਰ ਵਾਪਸ ਕਰਾ ਦਿਓ ਜੀ, ਨਿਆਂ ਦਿਵਾਓ। ਜਿੰਨੀ ਵੀ ਸਾਰੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ।
ਜਿਹੜੇ ਆਰੋਪੀ ਉਹਦੇ ਨਜ਼ਰ ਆ ਰਹੇ ਨੇ, ਉਹਨਾਂ ਮੂੰਹ ਢੱਕੇ ਹੋਏ ਨੇ ਕਿ ਖੁੱਲੇ ਨੇ?
ਹਾਂਜੀ।
ਜਿਹੜੇ ਆਰੋਪੀ ਨਜ਼ਰ ਆ ਰਹੇ ਨੇ ਵਿੱਚ, ਉਹਨਾਂ ਮੂੰਹ ਢੱਕੇ ਹੋਏ ਨੇ ਕਿ ਖੁੱਲੇ ਨੇ?
ਹਾਂਜੀ। ਹਾਂਜੀ, ਮੂੰਹ ਢੱਕੇ ਨੇ। ਔਰ ਇਹ ਜਿਹੜੀ ਕਾਰ ਹੈ, ਮੇਰੇ ਵੱਡੇ ਭਾਈ ਸਾਹਿਬ ਸੁਰਿੰਦਰ ਸਚਦੇਵਾ ਜੀ, ਉਹਨਾਂ ਦੇ ਨਾਂ 'ਤੇ ਹੀ ਹੈ ਕਾਰ।
ਰਿਟਨ ਦੇਤਾ ਜੀ ਤੁਸੀਂ ਪੁਲਿਸ ਨੂੰ?
ਹਾਂਜੀ, ਰਿਟਰਨ ਦੇ ਦਿੱਤਾ ਜੀ ਪੁਲਿਸ ਨੂੰ।